ਪੰਜਾਬ ਸਰਕਾਰ ਵੱਲੋਂ ਬਿਜਲੀ ਵਿਭਾਗ ਦੀਆਂ ਜਾਇਦਾਦਾਂ ਨੂੰ ਵੇਚਣ ਦੇ ਫੈਸਲੇ ਤੇ ਅੱਜ ਸਮੂਹ ਬਿਜਲੀ ਵਿਭਾਗ ਦੇ ਕਰਮਚਾਰੀਆਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਭਰਾਤਰੀ ਜਥੇਬੰਦੀਆਂ ਨੇ ਵੀ ਉਹਨਾਂ ਦਾ ਸਾਥ ਦਿੱਤਾ। ਇਹਨਾਂ ਦਾ ਕਹਿਣਾ ਹੈ ਕਿ ਲੋਕਾਂ ਨਾਲ ਕੀਤੇ ਗਏ ਸਿਆਸੀ ਵਾਅਦੇ ਪੂਰੇ ਕਰਨ ਦੀ ਖਾਤਰ ਬਿਜਲੀ ਬੋਰਡ ਦੀਆਂ ਜਾਇਦਾਦਾਂ ਨੂੰ ਵੇਚਿਆ ਜਾ ਰਿਹਾ ਹੈ, ਜਿਸ ਦਾ ਉਹ ਸਖਤੀ ਨਾਲ ਵਿਰੋਧ ਕਰ ਰਹੇ ਹਨ। ਇਹਨਾਂ ਆਗੂਆਂ ਦਾ ਕਹਿਣਾ ਹੈ ਕਿ ਦੋ ਨਵੰਬਰ ਨੂੰ ਪੰਜਾਬ ਭਰ ਤੋਂ ਬਿਜਲੀ ਕਾਮੇ ਬਿਜਲੀ ਮੰਤਰੀ ਦੇ ਘਰ ਦੇ ਬਾਹਰ ਲੁਧਿਆਣਾ ਵਿਖੇ ਘਿਰਾਓ ਕਰਨਗੇ।
P S E B Employees Joint Forum Punjab, ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ, Engineer Association, A O J, Powercom Transco Pension Union, AITUC, Pension Welfare Union Punjab, Grid Substation Union, ਇਹਨਾਂ ਜਥੇਬੰਦੀਆਂ ਵੱਲੋਂ ਸੱਦਾ ਦਿੱਤਾ ਗਿਆ ਜੀ ਸਮੁੱਚੇ ਪੰਜਾਬ ਦੇ ਵਿੱਚ ਕਿ ਅੱਜ ਜੋ ਹਾਲਾਤ ਨੇ ਪੰਜਾਬ ਸਰਕਾਰ ਵੱਲੋਂ ਬਣਾਏ ਗਏ, ਬਿਜਲੀ ਬੋਰਡ ਦੀਆਂ ਜਿਹੜੀਆਂ ਕੀਮਤੀ ਜਾਇਦਾਦਾਂ ਨੇ, ਜਿਵੇਂ ਲੁਧਿਆਣੇ ਦੇ ਵਿੱਚ ਦਸ ਸਥਾਨ ਇਹਨਾਂ ਨੇ ਚੁਣੇ ਹੋਏ ਨੇ ਜਿਹਦਾ ਕੁੱਲ ਰਕਬਾ ਸੌ ਏਕੜ ਦੇ ਕਰੀਬ ਹੈ। ਇਸੇ ਤਰ੍ਹਾਂ ਹੀ ਮੋਹਾਲੀ ਦੇ ਵਿੱਚ, ਪਟਿਆਲੇ ਦੇ ਵਿੱਚ, ਜਲੰਧਰ ਦੇ ਵਿੱਚ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਿੱਥੇ ਵੀ ਬਿਜਲੀ ਬੋਰਡ ਦੀਆਂ ਜਾਇਦਾਦਾਂ ਪਈਆਂ ਨੇ, ਸਰਕਾਰ ਉਹਨਾਂ ਨੂੰ ਵੇਚਣ ਜਾ ਰਹੀ ਹੈ। ਔਰ ਵੇਚਣ ਦਾ ਮੇਨ ਮਕਸਦ ਜਿਹੜਾ ਇਹਨਾਂ ਦਾ ਇਹ ਹੈ ਕਿ ਜਿਹਨਾਂ ਇਹਨਾਂ ਦੇ ਜਿਹੜੇ ਸਿਆਸੀ ਲੋਕਾਂ ਨੂੰ ਲਾਰੇ ਲਾਏ ਸੀ, ਸਿਆਸੀ ਲਾਰੇ ਜਿਵੇਂ ਬੀਬੀਆਂ ਨੂੰ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣਾ, ਉਹ ਆਪਣੇ ਪਰਪਸ ਦੇ ਲਈ ਇਹ ਜਿਹੜਾ ਜਾਇਦਾਦਾਂ ਜਿਹੜੀਆਂ ਵੇਚ ਰਹੀ ਹੈ, ਜਿਹਨੂੰ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਇਹਦੇ ਲਈ ਲੜਾਈ ਸਮੁੱਚੇ ਪੰਜਾਬ ਦੇ ਵਿੱਚ ਸਾਡੀ ਜਾਰੀ ਹੈ ਔਰ ਦੋ ਨਵੰਬਰ ਨੂੰ ਅਸੀਂ ਬਿਜਲੀ ਮੰਤਰੀ ਸੰਜੀਵ ਅਰੋੜਾ ਜੀ ਦੀ ਕੋਠੀ ਦੇ ਮੂਹਰੇ ਲੁਧਿਆਣਾ ਵਿਖੇ ਧਰਨਾ ਦੇਣ ਜਾ ਰਹੇ ਹਾਂ। ਜਿੰਨਾ ਚਿਰ ਸਰਕਾਰ ਆਪਦੀ ਨੀਤੀ ਵਾਪਸ ਨਹੀਂ ਲੈਂਦੀ, ਇਹ ਲੜਾਈ ਹੋਰ ਤਿੱਖੀ ਹੋਵੇਗੀ। ਇਹਦੇ ਲਈ ਜਿਹੜਾ ਸੰਘਰਸ਼ ਆ ਉਹ ਵੱਡੇ ਪੱਧਰ ਤੇ ਜਿਹੜਾ ਲੜਿਆ ਜਾਵੇਗਾ, ਪੂਰੇ ਪੰਜਾਬ ਦੇ ਵਿੱਚ ਇਹਨੂੰ ਲਾਗੂ ਕੀਤਾ ਜਾਵੇਗਾ। ਫਿਲਹਾਲ ਇਹਨਾਂ ਨੇ ਲੁਧਿਆਣੇ ਦੇ ਵਿੱਚ ਜਿਵੇਂ ਸਰਾਭਾ ਨਗਰ ਹੈ ਜੀ, ਉੱਥੇ ਇੱਕ ਅਤੇ ਦੋ ਨੰਬਰ ਕਲੋਨੀ ਆ ਉਹ ਹੈ ਜੀ। ਫੁਹਾਰਾ ਚੌਂਕ ਦੇ ਵਿੱਚ ਸਾਡੀ ਜ਼ਮੀਨ ਜਾਇਦਾਦ ਪਈ ਜਿਹੜੀ ਬਿਜਲੀ ਬੋਰਡ ਦੀ, ਇਹ ਉਹ ਜਾਇਦਾਦ ਆ ਜਿਹੜੀ ਲੋਕਾਂ ਨੇ ਆਪ ਦਾਨ ਕੀਤੀ ਹੋਈ ਹੈ ਜੀ ਜਾਂ ਗਿਫਟ ਵਜੋਂ ਦਿੱਤੀ ਹੈ। ਇਹ ਪਬਲਿਕ ਅਦਾਰਿਆਂ ਦੇ ਲਈ ਹੈ ਜੀ। ਪਬਲਿਕ ਅਦਾਰਿਆਂ ਲਈ ਵਰਤਣ ਨਾਲ ਸਾਨੂੰ ਕੋਈ ਇਤਰਾਜ਼ ਨਹੀਂਗਾ, ਪਰ ਜੇ ਉਹਨਾਂ ਨੂੰ ਵੇਚ ਕੇ ਕੋਈ ਕਾਰਪੋਰੇਟ ਘਰਾਣੇ ਆਪਣੀਆਂ ਕਲੋਨੀਆਂ ਕੱਟ ਲੈਣ ਤਾਂ ਉਹ ਸਮਝਦਾ ਕਿ ਉਹ ਲੋਕ ਹਿੱਤ ਦੇ ਵਿੱਚ ਨਹੀਂ, ਉਹ ਕਾਰਪੋਰੇਟ ਘਰਾਣਿਆਂ ਦੀ ਝੋਲੀਆਂ, ਉਹਨਾਂ ਦੀਆਂ ਤਿਜੋਰੀਆਂ ਭਰਨ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ। ਦੇਖੋ, ਜਦੋਂ ਇਹਨਾਂ ਨੇ ਬਿਜਲੀ ਬੋਰਡ ਦਾ ਇਹਨਾਂ ਨੇ ਨਿਗਮੀਕਰਨ ਕੀਤਾ ਸੀਗਾ ਦੋ ਹਜ਼ਾਰ ਦਸ ਦੇ ਵਿੱਚ, ਉਸ ਸਮੇਂ ਤੇ ਛੱਬੀ ਸੌ ਕਰੋੜ ਦਾ ਘਾਟਾ ਜਿਹੜਾ ਬਿਜਲੀ ਬੋਰਡ ਦਾ ਸੀਗਾ ਜੀ। ਅੱਜ ਉਹ ਜਦੋਂ ਇਹਨੇ ਨਿਗਮੀਕਰਨ ਕਰਤਾ, ਉਹ ਉਲਟਾ ਉਨਤਾਲੀ ਹਜ਼ਾਰ ਕਰੋੜ ਤੋਂ ਉੱਪਰ ਵੱਧ ਗਿਆ ਜੀ।
ਮਤਲਬ ਵਧਿਆ। ਇਹਦਾ ਕੋਈ ਨਿਗਮੀਕਰਨ ਕਰਨਾ ਜਾਂ ਨਿੱਜੀਕਰਨ ਕਰਨ ਵਾਲਾ ਇਹਦਾ ਕੋਈ ਬੈਨੀਫਿਟ ਨਹੀਂ ਹੋਇਆਗਾ। ਇਹਦਾ ਬੈਨੀਫਿਟ ਜਿਹੜਾ ਵੀ ਉਹ ਸਮੇਂ ਸਿਰ ਸਰਕਾਰਾਂ ਜਿਹੜੀ ਸਬਸਿਡੀ ਦੇ ਰਹੀ ਹੈ, ਸਮੇਂ ਸਿਰ ਉਹਦਾ ਪੈਸਾ ਜਿਹੜਾ ਉਹ ਜਮ੍ਹਾਂ ਕਰਾਉਣ ਬਿਜਲੀ ਬੋਰਡ ਨੂੰ ਜੀ, ਉਹ ਜਿਹੜਾ ਸਾਨੂੰ ਵਿਆਜ ਪਈ ਜਾਂਦਾ, ਜਿਹੜਾ ਅਸੀਂ ਉਧਾਰਾ ਚੱਕਦੇ ਜਾਂ ਕੋਲਾ ਖਰੀਦੀ ਮੈਨੇਜਮੈਂਟ ਜਾਂ ਕੁਛ ਹੋਰ, ਉਹ ਪੈਸੇ ਸਮੇਂ ਸਿਰ ਵਾਪਸ ਹੋਈ ਜਾਂਦਾ, ਬਿਜਲੀ ਬੋਰਡ ਜਿਹੜੇ ਘਾਟੇ ਉਹ ਘਟਾਏ ਜਾ ਸਕਦੇ ਆ। ਲਾਸਸ ਜਿਹੜੇ ਜਾਂ ਸਿਆਸੀ ਦਖਲ ਹੁੰਦਾ ਜਿਹੜੀ ਬਿਜਲੀ ਬੋਰਡ ਦੇ ਵਿੱਚ ਵੰਡ ਕਰਕੇ ਵੀ ਜੇ ਕੋਈ ਚੋਰੀ ਕਰਦਾ ਫੜਿਆ ਜਾਂਦਾ, ਉਹਦੇ ਸਿਆਸੀ ਲੋਕ ਜਿਹੜੇ ਆ ਉਹ ਪੈ ਕੇ ਉਹਨੂੰ ਛੁਡਾ ਦਿੰਦੇ। ਉਹ ਜਿਹੜੇ ਚੋਰ ਲੋਕ ਨੇ ਉਹਨਾਂ ਦਾ ਜਿਹੜਾ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੋਵੇ ਤਾਂ ਇਹ ਜਿਹੜਾ ਬਿਜਲੀ ਬੋਰਡ ਦੀਆਂ ਜਿਹੜੀਆਂ ਇਹ ਦੇਣਦਾਰੀਆਂ ਨੇ ਜਾਂ ਬਿਜਲੀ ਬੋਰਡ ਦਾ ਜਿਹੜਾ ਘਾਟੇ ਜਾ ਰਿਹਾ ਉਹ ਉਹਦਾ ਘਾਟਾ ਪੂਰਾ ਹੋ ਸਕਦਾ। ਅਗਲਾ ਕਦਮ ਸਾਡਾ ਦੋ ਨਵੰਬਰ ਨੂੰ ਜੀ ਲੁਧਿਆਣੇ ਵਿਖੇ ਮਾਨਯੋਗ ਬਿਜਲੀ ਮੰਤਰੀ ਸੰਜੀਵ ਅਰੋੜਾ ਜੀ ਦੀ ਕੋਠੀ ਦੇ ਧਰਨਾ, ਜਿਹੜਾ ਪੰਜਾਬ ਪੱਧਰ ਧਰਨਾ ਅਸੀਂ ਦੇਣ ਜਾ ਰਹੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।